ਅੱਜ ਦੁਨੀਆ ਭਰ ਚ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਮਨਾਇਆ ਜਾ ਰਿਹਾ ਭਾਸ਼ਾਈ ਅਤੇ ਸੱਭਿਆਚਾਰਕ ਵਿਭਿੰਨਤਾ ਬਾਰੇ ਜਾਗਰੂਕ ਕੀਤਾ ਜਾ ਰਿਹਾ ਮਾਂ ਬੋਲੀ ਨੂੰ ਪਰਫੁੱਲਤ ਕਰਨ ਲਈ ਨਾਬਾ ਬਲਗ ਦੇ ਪਿੰਡ ਕਲਰ ਮਾਜਰੀ ਵਿਖੇ ਪੰਜਾਬ ਸਰਕਾਰ ਦੇ ਸਹਿਯੋਗ ਸਦਕਾ ਪਿੰਡ ਦੀ ਪੰਚਾਇਤ ਵੱਲੋਂ ਵੱਖਰੀ ਪਹਿਲ ਕਦਮੀ ਕੀਤੀ ਗਈ ਹੈ ਪਿੰਡ ਦੇ ਬਾਹਰ ਮੇਨ ਰੋਡ ਤੇ ਪੰਜਾਬੀ ਮਾਂ ਬੋਲੀ ਦੀ ਗੁਰਮੁਖੀ ਅੱਖਰ ਨਾਲ ਲੈਸ ਬੱਸ ਸਟਾਪ ਬਣਾਇਆ ਗਿਆ ਜਿਸ ਵਿੱਚ ਔਰਤਾਂ ਤੇ ਮਰਦਾਂ ਦੇ ਲਈ ਬਾਥਰੂਮ ਦੀ ਸਹੂਲਤ ਦੇ ਨਾਲ ਬੱਚਿਆਂ ਦੇ ਖੇਡਣ ਲਈ ਝੁੱਲ੍ਹੇ ਵੀ ਬਣਾਏ ਗਏ ਨੇ ਪੰਜਾਬ ਸਰਕਾਰ ਦੇ ਇਸ ਉਪਰਾਲੇ ਨੂੰ ਦੇਖ ਕੇ ਪਿੰਡ ਵਾਸੀ ਖੁਸ਼ ਨੇ ਉਹਨਾਂ ਦਾ ਕਹਿਣਾ ਕਿ ਜੋ 70 ਸਾਲ ਦਰਮਿਆਨ ਕੋਈ ਵੀ ਸਰਕਾਰ ਵੱਲੋਂ ਇਹ ਕਦਮ ਨਹੀਂ ਚੁੱਕਿਆ ਗਿਆ ਉਹ ਆਮ ਆਦਮੀ ਪਾਰਟੀ ਨੇ ਕਰ ਦਿਖਾਇਆ ਹਲਕਾ ਵਿਧਾਇਕ ਦੇਵਮਨ ਵੱਲੋਂ ਰਸਮੀ ਤੌਰ ਤੇ ਇਸ ਦਾ ਉਦਘਾਟਨ ਕੀਤਾ ਗਿਆ ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਹ ਕਿਸੇ ਸਕੂਲ ਦੀਆਂ ਨਹੀਂ ਬਲਕਿ ਪੰਜਾਬੀ ਮਾਂ ਬੋਲੀ ਨੂੰ ਪਰਫੁੱਲਤ ਕਰਨ ਲਈ ਆਧੁਨਿਕ ਬੱਸ ਸਟਾਪ ਦਾ ਨਿਰਮਾਣ ਕੀਤਾ ਗਿਆ ਤਸਵੀਰਾਂ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਕਿਵੇਂ ਗੁਰਮੁਖੀ ਅੱਖਰ ਮਾਂ ਬੋਲੀ ਪੰਜਾਬੀ ਨੂੰ ਚਾਰ ਚੰਦ ਲਗਾ ਰਹੇ ਨੇ ਇਸ ਤਰ੍ਹਾਂ ਦਾ ਬੱਸ ਸਟਾਪ ਤੁਸੀਂ ਪਹਿਲੀ ਵਾਰ ਹੀ ਦੇਖਿਆ ਹੋਵੇਗਾ ਕਿ ਜੋ ਗੁਰਮੁਖੀ ਅੱਖਰਾਂ ਦੇ ਨਾਲ ਲੈਸ ਕੀਤਾ ਗਿਆ ਕਿਉਂਕਿ ਜ਼ਿਆਦਾਤਰ ਬੱਚੇ ਪੰਜਾਬੀ ਮਾਂ ਬੋਲੀ ਤੋਂ ਦੂਰ ਹੁੰਦੇ ਜਾ ਰਹੇ ਨੇ ਜਿਸ ਦੇ ਉਦੇਸ਼ ਨਾਲ ਗੁਰਮੁਖੀ ਦੇ ਅੱਖਰਾਂ ਨਾਲ ਇਹ ਬੱਸ ਸਟਾਪ ਲੈਸ ਕੀਤਾ ਗਿਆ ਜਿਸ ਦਾ ਰਸਮੀ ਉਦਘਾਟਨ ਨਾਬਾ ਦੇ ਹਲਕਾ ਵਿਦਾਈ ਗੁਰਦੇਵ ਸਿੰਘ ਦੇ ਮਾਨੇ ਕੀਤਾ ਇਸ ਮੌਕੇ ਤੇ ਹਲਕਾ ਵਿਦਾਈ ਗੁਰਦੇਵ ਸਿੰਘ ਦੇ ਮਾਨ ਅਤੇ ਪਿੰਡ ਕਲਰ ਮਜਰੀ ਦੇ ਸਰਪੰਚ ਅਤੇ ਪਿੰਡ ਵਾਸੀਆਂ ਦਾ ਕੀ ਕਹਿਣਾ ਆਉ ਸੁਣਦੇ ਹਾਂ ਉਹਨਾਂ ਤੋਂ ਨਾਬਾ ਪਾਸੋਂ 메ਨ ਮੁਖ ਮਾਰਗ ਹੈ ਜੀ ਇਹਦੇ ਤੇ ਖੱਟੜ ਕਲੋਨੀ ਦੀ ਪੰਚਾਇਤ ਵੱਲੋਂ ਜਿਹਦੇ ਨਾਲ ਕਲਰ ਮਜਰੀ ਜਿਹੜਾ ਪਿੰਡ ਹੈ ਜੀ ਉਹ ਵੀ ਨਾਲ ਅਟੈਚ ਹੈ ਔਰ ਤਕਰੀਬਨ 4 ਲੱਖ ਦੀ ਲਾਗਤ ਦੇ ਨਾਲ ਇੱਥੇ ਬੱਸ ਸਟੈਂਡ ਜਿਹੜਾ ਜੀ ਬਣੋ ਤਿਆਰ ਕੀਤਾ ਗਿਆ ਔਰ ਬੱਸ ਸਟੈਂਡ ਦੇ ਵਿੱਚ ਖਾਸ ਕਰਕੇ ਬੀਬੀਆਂ ਵਾਸਤੇ ਜਿਹੜਾ ਜੀ ਵਾਸ਼ਰੂਮ ਦੀ ਸੁਵਿਧਾ ਮਦਦਾ ਵਾਸਤੇ ਵਾਸ਼ੀ ਦੀ ਸੁਵਿਧਾ ਬੈਠਣ ਵਾਸਤੇ ਬੈਂਚ ਔਰ ਇਸ ਤੋਂ ਇਲਾਵਾ ਬੱਚਿਆਂ ਵਾਸਤੇ ਝੂਲੇ ਔਰ ਛੱਡ ਜਿਹੜਾ ਜੀ ਬਹੁਤ ਸ਼ਾਨਦਾਰ ਹੈ ਔਰ ਛੱਡ ਦੇ ਉੱਪਰ ਇੱਕ ਪਾਸੇ ਪੰਜਾਬੀ ਦੇ ਵਿੱਚ ਉਡਾੜਾਂ ਜਿਹੜਾ ਸਾਡੀ ਜੜ ਹੈ ਜੀ ਔਰ ਦੂਜੇ ਪਾਸੇ ਗੁਰਮੁਖੀ ਦੇ ਵਿੱਚ ਜਿਹੜਾ ਜੀ ਅ ਉਹ ਲਿਖੇ ਨੇ ਅੱਖਰ ਲਿਖੇ ਨੇ ਤਾਂ ਕਿ ਬੈਠਾ ਬੈਠਾ ਬੰਦਾ ਪੜਦਾ ਵੀ ਆਵੇ ਔਰ ਬਹੁਤ ਸਾਫ ਸੁਥਰਾ ਫੈਂਸ ਲਾਈ ਹੋਈ ਹੈ ਪਾਣੀ ਦਾ ਪ੍ਰਬੰਧ ਕੀਤਾ ਹੈ ਜੀ ਇੱਕ ਬਹੁਤ ਅੱਛੀ ਕੋਸ਼ਿਸ਼ ਕੀਤੀ ਹੈ ਔਰ ਸਾਰਾ ਨਗਰ ਵੀ ਕੋਸ਼ਿਸ਼ ਇਸ ਗੱਲ ਤੋਂ ਤੇ ਸਾਡੀ ਕੋਸ਼ਿਸ਼ ਹੈ ਕਿ ਜਿੰਨੇ ਇਸ ਰੋਡ ਦੇ ਉੱਪਰ ਜਿਹੜੇ ਸਹੌਲੀ ਪਿੰਡ ਆ ਗਿਆ ਚਾਸਵਾਲ ਪਿੰਡ ਹੈ ਜੀ ਤੇ ਇਹ ਸਾਰੇ ਪਿੰਡਾਂ ਨੂੰ ਇਸ ਤਰੀਕੇ ਦੇ ਅੱਛੇ ਪਾਸਟਾਂ ਜੁੜੇ ਆ ਬਣਾ ਕੇ ਪਿਆਰ ਕਰਕੇ ਦਿੱਤੇ ਨੇ ਤਾਂ ਕਿ ਸੰਗਤ ਲੋਕ ਜੀ ਦੀ ਸੁਵਿਧਾ ਹੋਵੇ ਤੇ ਪਿੰਡਾਂ ਵਾਸਤੇ ਜੀ ਹੁਣ ਅਸੀਂ ਗ੍ਰਾਂਟਾਂ ਜਿਹੜੀਆਂ ਜਾਰੀ ਕਰ ਲਈਆਂ ਅ ਤਕਰੀਬਨ ਆਉਣ ਵਾਲੇ 1 ਸਾਲ ਦੇ ਵਿੱਚ ਅਸੀਂ ਜਿੰਨਾ ਸੀਵਰੇਜ ਦਾ ਮਿਸਮੈਨੇਜ ਸਿਸਟਮ ਆ ਪਿੰਡਾਂ ਦਾ ਜਿਹੜਾ ਪਾਣੀ ਗਲੀਆਂ ਤੋਂ ਆਫਰਦਾ ਸੀਵਰੇਜ ਪੈਣ ਵਾਲਾ ਜਾਂ ਜਿਹੜੇ ਅਪਾ ਕਹਦੀ ਕਿ ਮਾਡਰਨ ਜਿਹੜਾ ਹੈਗਾ ਅ ਤੇ ਸੀਚੇ ਵਾਲਾ ਮਾਡਲ ਲੈ ਜਗਾ ਤੇ ਉਹਦੇ ਮੁਤਾਬਕ ਅਸੀਂ ਸਾਰਾ ਕੰਮ ਜਿਹੜਾ ਲੇਖ ਚਲਾਉਣ ਦੀ ਕੋਸ਼ਿਸ਼ ਕਰਾਂਗੇ ਜਿਸ ਨਾਲ ਪਿੰਡ ਦੇ ਵਿੱਚ ਸਾਫ ਸਫਾਈ ਹੋ ਜੂਗੀ ਸੀਵਰੇਜ ਪੈ ਜੂਗਾ ਗਲੀਆਂ ਨਾਲੀਆਂ ਤੋਂ ਜਿਹੜੀਆਂ ਨਾਲੀਆਂ ਜਿਹੜੀਆਂ ਨੇ ਪਾਣੀ ਉਬਰ ਫਲੋਂਦਾ ਤੋਂ ਮੁਕਤ ਨਲ ਜਾਂਦੀ ਹੈ। ਔਰ ਖੇਡ ਗਰਾਉਂਡ ਜਿਹੜੇ ਆ ਜੀ ਅਸੀਂ 142 ਪੰਚਾਇਤਾਂ ਨਾਲ 142 ਪੰਚਾਇਤਾਂ ਦੇ ਵਿੱਚ ਅਸੀਂ 100 ਵੱਡੇ ਪਿੰਡ ਤੋਂ ਰੇਂਜ ਜਿੱਥੇ ਖੇਡ ਗਰਾਉਂਡ ਦਾਸ ਬਣਾਉਣੇ ਆ। ਉਹ ਅਸੀਂ ਮਨਰੇਗਾ ਦੇ ਸਹਿਯੋਗ ਦੇ ਨਾਲ 15ਵੇਂ ਜਨਤਕ ਚਲ ਤੋਂ 12ਵੇਂ ਜਨਤਕ ਚਲ ਤੋਂ ਬਾਅਦ ਜਿਲ੍ਹਾ ਪੂਰਬ ਬਲਾਕ ਸੰਪਤੀ ਫੰਡਾਂ ਦੇ ਵਿੱਚੋਂ ਪੰਜਾਬ ਸਰਕਾਰ ਦੇ ਫੰਡ ਕੇਂਦਰ ਸਰਕਾਰ ਸਾਰੇ ਮਿਲ ਕੇ ਉਹ ਅਸੀਂ ਸਾਰੇ ਡਿਵੈਲਪਮੈਂਟ ਦੇ ਕੰਮ ਜਿਹੜੇ ਅਸੀਂ ਇੱਥੇ ਤਰੀਕੇ ਨਾਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਪਿੰਡਾਂ ਦੀ ਨੁਹਾਰ ਬਣਦੀ ਜਾਵੇ। ਉਹ ਪਿੰਡ ਵੱਲੋਂ ਕਹਿਲ ਕਰ ਨੂੰ ਕੀਤੀ ਗਈ ਹੈ ਕੀ ਲੱਗਦਾ ਪਹਿਲਾ ਸਰਕਾਰ ਕਿੰਨੀ ਤਰ੍ਹਾਂ ਦੇਖੋ ਇਹ ਤਾਂ ਸਾਡੇ ਸਰਪੰਚ ਸਾਹਿਬ ਜੀ ਗੁਰਦੀਪਪੁਰ ਕਲਰ ਮਾਜਰੀ ਜੀ ਇਹਨਾਂ ਦੀ ਬਹੁਤ ਵੱਡੀ ਇਹ ਸੋਚ ਹੈ ਔਰ ਇਹਨਾਂ ਦੇ ਸਖੀ ਨਾਲ ਸਿੰਦਰ ਸਿੰਘ ਕਲਰ ਮਾਜਰੀ ਔਰ ਸਖੀ ਸਰਵਨ ਸਾਰੇ ਸਾਰੀ ਟੀਮ ਦਾ ਬਹੁਤ ਵੱਡਾ ਯੋਗਦਾਨ ਇਹਨਾਂ ਦੀ ਸੋਚ ਸੀ ਕਿ ਜਿਵੇਂ ਸਰਪੰਚ ਬਣਾਂਗੇ ਅਸੀਂ ਆਪਣੇ ਪਿੰਡ ਲਈ ਕੁਝ ਕਰਾਂਗੇ ਔਰ ਇਸ ਤੋਂ ਇਲਾਵਾ ਅੰਦਰ ਕੁਝ ਗਲੀਆਂ ਦਾ ਵੀ ਕੰਮ ਸੀਗਾ ਜੀ ਉਹ ਵੀ ਜਿਹੜਾ ਕੰਮ ਕੰਪਲੀਟ ਹੋ ਗਿਆ ਉਹ ਵੀ ਜਦੋਂ ਉਹਦਾ ਗੱਲ ਕਰਾਂਗੇ ਸੋ ਹਰੇਕ ਸਰਪੰਚ ਸਾਹਿਬਾਨ ਨੂੰ ਮੈਂ ਬੇਨਤੀ ਕਰਦਾ ਕਿ ਜਦੋਂ ਵੋਟਾਂ ਪੈਂਦੀਆਂ ਨੇ ਠੀਕ ਹੈ ਜਿੱਤ ਹਾਰ ਬਣੀ ਹੋਈ ਹੈ ਕੋਈ ਜਿੱਤ ਗਿਆ ਕੋਈ ਹਾਰ ਗਿਆ ਪਰ ਜਿੱਤਣ ਤੋਂ ਬਾਅਦ ਜਿਹੜਾ ਮਕਸਦ ਹੈ ਜੋ ਡਿਵੈਲਪਮੈਂਟ ਹੈ ਉਹ ਡਿਵੈਲਪਮੈਂਟ ਹੋਣਾ ਚਾਹੀਦਾ ਤਾਂ ਕਿ ਲੋਕਾਂ ਨੂੰ ਉਹਦੀ ਜਿਹੜਾ ਬੈਨੀਫਿਟ ਮਿਲ ਔਰ ਉਹ ਬੈਨੀਫਿਟ ਜਿਹੜਾ ਉਹ ਸਭ ਲਈ ਸਾਂਝਾ ਹੋਵੇ ਕੋਈ ਵਿਅਕਤੀ ਵਿਛੇਚ ਨਹੀਂ ਲੈਣਾ ਹੋਵੇ ਸਾਰੇ ਪਿੰਡਾਂ ਦੇ ਸਾਰੇ ਨਗਰ ਵਾਸੀ ਹੋਵੇ ਸੋ ਪੂਰੀ ਪੰਚਾਇਤ ਨੂੰ ਮੈਂ ਮੁਬਾਰਕਬਾਦ ਜਿੰਨਾ ਸਾਰੇ ਮੈਂਬਰ ਸਾਹਿਬਾਨ ਸਰਪੰਚ ਸਾਹਿਬਾਨ ਸਭ ਨੂੰ ਮੁਬਾਰਕਬਾਦ ਔਰ ਖਾਸ ਕਰਕੇ ਸਾਕੀਰ ਸਾਹਿਬ ਸਾਡੇ ਜਸਵੰਤ ਜੀ ਇਨਾਂ ਦਾ ਬਹੁਤ-ਬਹੁਤ ਧੰਨਵਾਦ ਆ ਬਹੁਤ ਅੱਛਾ ਸਹਿਯੋਗ ਕਰਕੇ ਇਹਨਾਂ ਨੇ ਗੁਰਮੁਖੀ ਵੀ ਲਿਖਾਈ ਆ ਪੰਜਾਬੀ ਵੀ ਲਿਖਾਈ ਆ ਸਾਰਾ ਕਨਸੈਪਟ ਜਿਹੜਾ ਬੜੇ ਅੱਛੇ ਤਰੀਕੇ ਨਾਲ ਇਹਨਾਂ ਨੇ ਸਾਰਾ ਜਿਹੜਾ ਇਹ ਗ੍ਰਾਉਂਡਵਰਕ ਤੇ ਸਾਰਾ ਕੰਮ ਕਰਕੇ ਦਿਖਾਇਆ ਔਰ ਅੱਗੇ ਵੀ ਕਰਤੀ ਜੇਡ ਪਾਉਣ ਦੇ ਕਿਤਾਬ ਕੋਈ ਪ੍ਰਕਾਸ਼ਿਤ ਕਰਨ ਮੈਂ ਕੋਈ ਦੇਖੋ ਪੰਜਾਬੀ ਜ਼ੁਬਾਨ ਸਾਡੀ ਆ ਜੀ ਇਹਦੇ ਨਾਲ ਸਾਡੀ ਪਹਿਚਾਣ ਆ ਪੰਜਾਬੀ ਜ਼ੁਬਾਨ ਜੇ ਸਾਡੀ ਕਿਸੇ ਵੀ ਜ਼ੁਬਾਨ ਹੀ ਨਾ ਹੋਵੇ ਤਾਂ ਸਾਡੀ ਪਹਿਚਾਣ ਕਿਵੇਂ ਹੋਊ ਪੰਜਾਬੀ ਜ਼ੁਬਾਨ ਕਰਕੇ ਹੀ ਸਾਡੀ ਪਹਿਚਾਣ ਆ ਔਰ ਉਹਨੂੰ ਪ੍ਰਮੋਟ ਕਰਨਾ ਵੀ ਸਾਡਾ ਫਰਜ਼ ਪਾਦਾ ਤੇ ਪੁਰਾਣਾ ਨਕਸ਼ਾ ਇਹਰੇ ਪੰਜਾਬ ਉਹਨਾਂ ਦਾ ਨਕਸ਼ਾ ਜਿਹੜਾ ਉਹ ਵੀ ਨਿਕਿਆ ਗਿਆ ਦੇ ਉੱਪਰ ਔਰ ਲਿਖਿਆ ਹੈ ਕਿ ਮੇਰਾ ਪੰਜਾਬ ਪਤਲਾ ਅੱਛਾ ਲੱਗਦਾ ਆਪਣੇ ਆਪ ਨੂੰ ਸ ਤੇ ਬਸ ਇਹੀ ਇੱਕ ਮਕਸਦ ਹੈ ਸਾਡਾ ਕਿ ਹਰ ਇੱਕ ਪਿੰਡ ਦੇ ਵਿੱਚ ਅਸੀਂ ਇਸ ਤਰੀਕੇ ਦਾ ਕਨਸੈਪਟ ਜਿਹੜਾ ਨਾਬਾ ਸ਼ਹਿਰ ਪਾਸ ਕੋ ਸ਼ਹਿਰ ਉਹਨਾਂ ਲਈ ਵੀ ਅਸੀਂ ਬਹੁਤ ਵਧੀਆ ਕਨਸੈਪਟ تیار ਕੀਤਾ ਔਰ ਸ਼ਹਿਰ ਨੂੰ ਹੋਰ ਸੁੰਦਰੀਕਰਨ ਕਰਾਂਗੇ ਔਰ ਜਿੰਨੇ ਡਿਵੈਲਪਮੈਂਟ ਦੇ ਕੰਮ ਨੇ ਉਹ ਪੂਰਤੀ ਜੀ ਦੇ ਨਾਲ ਕਿਤਰਾ ਲਾਂਗੇ ਸਭ ਤੋਂ ਪਹਿਲਾਂ ਤਾਂ ਮੈਂ ਪਿੰਡ ਦੇ ਲੋਕਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਤੇ ਬੇਸਰਬਾਤੀ ਲਈ ਤੇ ਸੇਵਾ ਕਰਨ ਦਾ ਮੌਕਾ ਦਿੱਤਾ ਤੇ ਮੈਂ ਦੇਖਦੀ ਰਹਿੰਦੀ ਹੁੰਦੀ ਜਦੋਂ ਬੱਸ ਸਟੈਂਡ ਤੇ ਲੇਡੀਆਂ ਖੜੀਆਂ ਹੁੰਦੀਆਂ ਤਾਂ ਉਹਨਾਂ ਨੂੰ ਬਹੁਤ ਸਮੱਸਿਆ ਹੁੰਦੀ ਕਿ ਕਿ ਤਾਂ ਉਹ ਬਾਹਰ ਮੀਚੇ ਖੜੀਆਂ ਹੁੰਦੀਆਂ ਸਨ ਕਈ ਵਾਰੀ ਕਈ ਵਾਰੀ ਲੇਡੀਆਂ ਨੂੰ ਬਾਥਰੂਮ ਦੀ ਜ਼ਿਆਦਾ ਪ੍ਰੋਬਲਮ ਸੀ ਵੀ ਉਸੇ ਬਾਥਰੂਮ ਦੀ ਰਿਸਪੰਡ ਕਿਤੇ ਤੇ ਪਾਣੀ ਦਾ ਵੀ ਪ੍ਰਬੰਧ ਕੀਤਾ ਤੇ ਬੈਠਣ ਦੇ ਲਈ ਵੀ ਪ੍ਰਬੰਧ ਕੀਤਾ ਤੇ ਸਾਡੀ ਸੋਚ ਸੀ ਕਿ ਅਸੀਂ ਜਿਹੜਾ ਹੈਗਾ ਪਹਿਲਾਂ ਪਹਿਲ ਦੇਣਾ ਆਪੇ ਅਸੀਂ ਪਹਿਲਾਂ ਬੱਸ ਸਟੈਂਡ ਹੀ ਬਣਵਾਵਾਂਗੇ ਲੋਕਾਂ ਨੂੰ ਹੂਰ ਕੇ ਵੀ ਚੜ੍ਹੇ ਚੜ੍ਹੇ ਪਿੰਡ ਤੇ ਵੀ ਕਾਫੀ ਗਲੀਆਂ ਨਾਲੀਆਂ ਦਾ ਜਿੰਨੇ ਲਾਈਟਾਂ ਦਾ ਹੈਗਾ ਕਾਫੀ ਕੰਮ ਹੈਗੇ ਨੇ ਤੁਸੀਂ ਪੂਰੇ ਆਪਣੀ ਇਮਾਨਦਾਰੀ ਦੇ ਨਾਲ ਤੇ ਮੈਂ 90 ਹਲਕਾ ਤੇ ਤੁਸੀਂ ਪਹਿਲ ਕਰਦੇ ਤੁਸੀਂ ਇਸ ਤਰ੍ਹਾਂ ਦਾ ਕੋਈ ਨਹੀਂ ਹੋ ਹਾਂ ਜੀ ਵੀ ਸਾਡੀ ਕੋਸ਼ਿਸ਼ ਰਹੀ ਸੀ ਬਾਕੀ ਸਾਨੂੰ ਸਰਦ ਦੇ ਜ਼ਿਆਦਾ ਸਹਾਇਤਾ ਦੇ ਲਿਆ ਤੇ ਮਾਨ ਸਾਹਿਬ ਨੇ ਵੀ ਸਾਨੂੰ ਬਹੁਤ ਬਤਲ ਕੇ ਪ੍ਰਮੋਟ ਕੀਤਾ ਇਸ ਲਈ ਬਹੁਤ ਵਧੀਆ ਨਵੇਕਲਾ ਇਹ ਉਦ ਮੈਂ ਜੀ ਆਮ ਕਰਕੇ ਤੁਸੀਂ ਦੇਖੋ ਵੀ ਇੱਕ ਛੋਟਾ ਜਿਹਾ ਸੂਬਾ ਪੰਜਾਬ ਉਹਦੀ ਆਪਣੀ ਲਿਪੀ ਹੈ ਠੀਕ ਹੈ ਆਪਣੀ ਬੋਲੀ ਹੈ ਦੇ ਜਿਹੜੇ ਇੱਕ ਦੋ ਜਿਹੜੇ ਨੰਬਰਿੰਗ ਉਹ ਵੀ ਆਪਣੀ ਹੈ ਜੀ ਤੇ ਤੁਸੀਂ ਹੋਰ ਬਾਕੀ ਸੂਬਿਆਂ ਚਲੇ ਜਾਓ ਉਹਨਾਂ 'ਚ ਆਪਣੀ ਲਿਪੀ ਨਹੀਂ ਹੈ ਪੰਜਾਬੀ ਬਹੁਤ ਛੋਟਾ ਸੂਬਾ ਹੁੰਦਾ ਹੈ ਵੀ ਅਸੀਂ ਇਹ ਚਾਹੁੰਦੇ ਸੀ ਜੀ ਵੀ ਤਾਂਕਿ ਆਪਣੀ ਨਿੱਪੀ ਪਰਫੁੱਲਤ ਹੋਵੇ ਪੰਜਾਬੀ ਇੱਕ ਇਹ ਜੀ ਬੋਲੀ ਹੈ ਜਿਹੜੇ ਸ਼ਬਦ ਅੰਗਰੇਜ਼ੀ ਦੇ ਵਿੱਚ ਹੋਰ ਭਾਸ਼ਾਵਾਂ 'ਚ ਨਹੀਂ ਹੈ ਕੋ ਪੰਜਾਬੀ ਦੇ ਵਿੱਚ ਬਹੁਤ ਅਮੀਰ ਬੋਲੀ ਹੈ ਉਹ ਅਸੀਂ ਚਾਹੁੰਦੇ ਸੀ ਵੀ ਤਾਂਕਿ ਸਾਰੇ ਲੋਕ ਇਸ ਨੂੰ ਪੜ੍ਹਨ ਤੇ ਇਸ ਨੂੰ ਪੰਜਾਬੀ ਬੋਲੇ ਨਾਲ ਜੋੜਨ ਸਰਕਾਰ ਦੇ ਧੰਨਵਾਦੀ ਆ ਉਹਨਾਂ ਨੇ ਸਾਡੀ ਸਪੋਰਟ ਕੀਤੀ ਤੇ ਅੱਗੇ ਵੀ ਅਸੀਂ ਚਾਹੁੰਦੇ ਹਾਂ ਵੀ ਸਾਡੇ ਪਿੰਡ ਦੇ ਜਿਹੜੇ ਹੋਰ ਰਹਿੰਦੇ ਕੰਮ ਨੇ ਉਹ ਵੀ ਸਰਪੰਚਾਇਤ ਕਰੇ ਜ਼ਰੂਰ 70 ਸਾਲ ਹੋ ਗਏ ਹੋ ਰਿਹਾ ਇਹਨੂੰ ਜਿਹਾ ਜਿਹਾ ਇਹ ਸਰਕਾਰ ਨੇ ਕੰਮ ਕਰਿਆ ਹੈ ਇਹ ਪੰਚਾਇਤ ਨੇ ਕੰਮ ਕਰਿਆ ਹੈ ਅੱਜ ਤੱਕ ਅਰ ਬੜੀਆ ਪੰਚਾਇਤਾਂ ਆਈਆਂ ਨੇ ਪਰ ਇਹ ਕੰਮ ਅੱਜ ਤੱਕ ਕਿਸੇ ਪੰਚਾਇਤ ਨੇ ਨਹੀਂ ਕਰਿਆ ਇਹ ਅੱਡਾ ਬਹੁਤ ਸਲੰਢ ਜੋਗ ਹੈ ਇਹ ਮੈਂ ਧੰਨਵਾਦ ਕਰਦਾ ਹਾਂ ਉਹਰੇ ਐਮਐਲਏ ਸਾਹਿਬ ਦਾ ਸਾਡੇ ਭਵੇਂਦਰ ਸਿੰਘ ਦਾ ਬਾਕੀ ਵੀਰ ਦਰਵਿੰਦਰ ਦਾ ਇਹਨਾਂ ਦਾ ਬੜਾ ਸੰਯੋਗ ਆ ਜਿਹਨਾਂ ਨੇ ਸਾਰੇ ਦੋਏ ਪੰਚਾਇਤਾਂ ਦਾ ਦੋ ਪੰਚਾਇਤਾਂ ਦਾ ਧੰਨਵਾਦ ਕਰਦਾ ਇਹਨਾਂ ਨੇ ਬੜਾ ਇੱਕ ਮੱਕ ਹੋ ਕੇ ਬੜਾ ਜੋਰ ਲਾ ਕੇ ਜਿਹੜਾ ਇਹਨਾਂ ਨੇ ਆਪਣਾ ਸੰਯੋਗ ਦੇ ਕੇ ਅੱਡਾ ਬਣਾਇਆ ਸਾਡਾ ਬੜਾ ਨਰਕਤੀ ਜੂਰੇ ਬੜਾ ਵੱਡਾ ਨਰਕਤੀ ਇੱਕ ਸਲੰਗ ਜੋਗਾ ਹੋਣਾ ਜੋ ਅੱਡਾ ਬਣਿਆ ਗਿਆ ਸਾਨੂੰ ਜੋ ਇੱਥੇ ਗ੍ਰਾਂਟ ਮਿਲੀ ਸੀ ਜੀ ਦੇਮਾ ਸਾਹਿਬ ਵੱਲੋਂ 2.5 ਲੱਖ ਰੁਪਏ ਦੀ ਪਹਿਲਾ ਗ੍ਰਾਂਟ ਮਿਲ ਸੀ 1.5 ਲੱਖ ਤੋਂ 2 ਲੱਖ ਦੀ ਗਰੀਬ ਹੋਣ ਸਾਡਾ ਇੱਥੇ ਲੱਗਿਆ ਨਾਲ 4-4.5 ਲੱਖ ਦੇ ਨਾਲ ਸਾਡਾ ਤਿਆਰ ਕੀਤਾ ਮਨ ਦੇ ਵਿੱਚ ਆਇਆ ਵੀ ਇੱਕ ਨਵੇਕਲਾ ਤਿਆਰ ਕਰੀਏ ਸਾਡੇ ਨਾਲ ਸਾਡੇ ਵੀਰ ਜੀ ਇੱਧਰ ਬਿੱਲੂ ਜੀ ਤੇ ਮੇਰੇ ਦੂਸਰੇ ਵੀਰ ਵੀ ਕੁਲਵਿੰਦਰ ਜੀ ਸੀ ਸਾਰਿਆਂ ਨੇ ਰਲ ਕੇ ਕਨਸੈਪਟ ਤਿਆਰ ਕੀਤਾ ਵੀ ਕੋਈ ਨਵੇਕਲੀ ਚੀਜ਼ ਹੋਵੇ ਤੇ ਸਾਡੇ ਮਨ ਦੇ ਵਿੱਚ ਆਇਆ ਬੱਚਿਆਂ ਜਿਹਨੂੰ ਅੱਜ ਕੱਲ ਊੜ ਐੜਾ ਤੇ ਜਿਹੜੀ ਸਸਹਾ ਨਹੀਂ ਆਉਂਦੇ ਤੇ ਉਹ ਲਖਵਾਇਆ ਇੱਕ ਮਹਾਰਾ ਰਣਜੀਤ ਸਿੰਘ ਦਾ ਜੋ ਪੁਰਾਣਾ ਦੇਸ਼ ਹੈ ਮੇਰਾ ਦੇਸ਼ ਪੰਜਾਬ ਉਹਦਾ ਸਾਰਾ ਨਕਸ਼ਾ ਉਹ ਵੀ ਸਾਡੇ ਮਨ ਦੇ ਵਿੱਚ ਆ ਉਹ ਸਾਡਾ ਦੇਸ਼ ਪੰਜਾਬ ਵੀ ਹੁਣ ਜਿੰਦਾ ਉਹ ਵੀ ਅਸੀਂ ਲਿਖਿਆ ਤੇ ਵਿੱਚ ਤੇ ਗੁਰਮੁਖੀ ਦੇ ਅੱਖਰ ਵੀ ਲਿਖੇ ਨੇ ਅਸੀਂ ਗਿਣਤੀ ਵੀ ਲਿਖੀ ਆ ਉਹਦੇ ਵਿੱਚ ਬੱਚਿਆਂ ਨੂੰ ਪੂਰਾ ਜਿਹੜੀ ਗੁਰਮੁਖੀ ਲਿਪੀ ਆ ਲਿਖੀ ਆ ਗਿਣਤੀ ਉਹਦੇ ਵਿੱਚ ਸਾਰਾ ਅਸੀਂ ਕਨਸੈਪਟ ਤਿਆਰ ਕੀਤਾ ਵੀ ਇੱਕ ਦੇ ਨਾਲ ਗੁਰਮੁਖੀ ਕਿੱਦਾਂ ਪੈਂਦਾ ਪੰਜਾਬੀ ਵਿੱਚ ਕਿੱਦਾਂ ਪੈਂਦਾ ਉਹ ਸਾਰੇ ਅਸੀਂ ਲਿਖੇ ਨੇ ਸਾਡੇ ਮਨ ਨੂੰ ਬੜਾ ਚਾਅ ਸੀ ਵੀ ਚਲੋ ਸਾਡੀ ਜਿਹੜੀ ਪੰਜਾਬੀ ਅਸੀਂ ਪਰਫੁੱਲਤਾ ਕਰੀਏ ਉਸ ਕਰਕੇ ਅਸੀਂ ਸਾਡੇ ਵਿੱਚ ਜਿਹੜਾ ਮਨ ਦੇ ਵਿੱਚ ਚਾਅ ਸੀ ਅੱਜ ਸਾਡਾ ਚਾਅ ਪੂਰਾ ਹੋ ਗਿਆ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਜਿੰਨੇ ਵੀ ਤੁਸੀਂ ਇੱਥੇ ਆਏ ਹੋ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਆਪੇ ਹਲਕੇ ਤੇ ਅਸੀਂ ਪਹਿਲਾਂ ਕਾ ਇਸ ਤਰ੍ਹਾਂ ਦੀ ਤੇ ਹਾਂਜੀ ਸਾਡੇ ਮਨ ਦੇ ਵਿੱਚ ਦਾ ਅਸੀਂ ਬਣਾਇਆ ਸਾਡੇ ਵਾਸਤੇ ਪਹਿਲਾਂ ਹੀ ਆ। ਬਾਕੀ ਕੋਈ ਹੋਰ ਹੋ ਸਕਦਾ ਸੀ ਕਹਿ ਸਕਦੇ ਪਰੰਤੂ ਬਹੁਤ ਸੋਹਣਾ ਬਣਿਆ ਸਾਰਿਆਂ ਸਾਨੂੰ ਸਾਵਾਸ਼ ਦਿੱਤੀ ਹੈ।